ਸੱਤ ਦਿਨਾਂ ਦਾ ਰਿਮਾਂਡ ਦਿੱਤਾ ਸੀ, ਜੋ ਕਿ ਬਣਦੀ ਹੈ ਪੱਚੀ ਤਰੀਕ। ਲੇਕਿਨ ਪਤਾ ਨਹੀਂ ਕਿਹੜੀ ਸਾਜ਼ਿਸ਼ਾਂ, ਕਿਹੜੇ ਲੋਕ ਇਹਨਾਂ ਦੇ ਪਿੱਛੇ ਹੈਗੇ ਨੇ, ਜਿਨ੍ਹਾਂ ਨੇ ਅੱਜ ਤਰੀਕ ਚੌਵੀ ਨੂੰ ਹੀ ਇਹਨਾਂ ਨੂੰ ਅੱਜ ਪੇਸ਼ ਕੀਤਾ ਅਦਾਲਤ ਦੇ ਵਿੱਚ।
ਇਹ ਸਾਰੀ ਘਟਨਾ ਇੰਜ ਲੱਗਦੀ ਹੈ ਕਿ ਇੱਕ ਸਕ੍ਰਿਪਟ ਦੀ ਤਰ੍ਹਾਂ ਅਲੋਕ ਮਿੱਤਲ ਵੱਲੋਂ ਇਹ ਸਾਰੀ ਇੱਕ ਸਕ੍ਰਿਪਟ ਬਣਾਈ ਗਈ ਤਾਂ ਕਿ ਉਹ ਜਿਹੜੇ ਅ, ਜਿਹੜੀ ਕੁੜੀ ਦੇ ਨਾਲ ਉਹਦਾ ਰਿਲੇਸ਼ਨ ਸੀਗਾ ਕਿ ਉਹਦੇ ਮਨਸੂਬਿਆਂ ਦੇ ਵਿੱਚ ਉਹ ਠੀਕ ਉਤਰ ਸਕੇ।
ਜਿਹੜੇ ਮੋਬਾਈਲ ਰਿਕਵਰ ਕਰਨੇ ਸੀ, ਜਿਹੜੇ ਉਹਨਾਂ ਨੇ ਸਕਰੂ ਡਰਾਈਵਰਸ, ਹੋਰ ਚੀਜ਼ਾਂ ਜਿਹੜੀਆਂ ਰਿਕਵਰ ਕਰਨੀ ਸੀ ਮਾਨਯੋਗ ਅਦਾਲਤ ਦੀ ਤੌਰ ਤੇ, ਜਿਹੜੇ ਜਿਹੜੇ ਉਹਦੇ ਵਿੱਚ ਵਾਰਦਾਤ ਦੇ ਵਿੱਚ ਵੈਪਨਸ ਫੜੇ ਸੀਗੇ, ਉਹ ਵੈਪਨਸ ਹਜੇ ਤੱਕ ਕੋਈ ਰਿਕਵਰ ਨਹੀਂ ਕੀਤੇ ਹੈ ਤੇ ਜਿਹੜੀ ਇਨਵੈਸਟੀਗੇਸ਼ਨ ਆ ਉਹ ਫੇਅਰ ਨਹੀਂ ਹੋਈ ਹੈ।
ਮਤਲਬ ਪਤੀ ਪਤਨੀ ਦਾ ਰਿਸ਼ਤਾ ਇੱਕ ਬਹੁਤ ਪਵਿੱਤਰ ਰਿਸ਼ਤਾ ਹੁੰਦਾ ਹੈ। ਆਪਾਂ ਸਭ ਲੋਕ ਦੇਖਦੇ ਆ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਆਂਢ ਗੁਆਂਢ ਦੇ ਵਿੱਚ। ਲੋਕਾਂ ਦਾ ਇਸ ਘਟਨਾ ਤੋਂ ਬਾਅਦ ਵਿਸ਼ਵਾਸ ਉੱਠ ਗਿਆ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਸੋਲਾਂ ਫਰਵਰੀ ਨੂੰ ਇੱਕ ਪਤਨੀ ਅ, ਪਤੀ ਨੇ ਆਪਣੇ ਪਤਨੀ ਦਾ ਹੱਤ- ਹੱਤਿਆ ਕਰ ਦਿੱਤੀ ਗਈ ਸੀ ਪਲੈਨਿੰਗ ਕਰਕੇ, ਤੇ ਉਸ ਤੋਂ ਬਾਅਦ ਪੁਲਿਸ ਨੇ ਚੌਵੀ ਘੰਟੇ ਦੇ ਵਿੱਚ ਜਿਹੜੀ ਕੀ ਹੈ ਗੁੱਥੀ ਸੁਲਝਾਈ ਸੀ, ਤੇ ਉਸ ਤੋਂ ਬਾਅਦ ਪਰਿਵਾਰ ਨੇ ਵੀ ਕੈਂਡਲ ਮਾਰਚ ਕਰ ਦਿੱਤੀ, ਤੇ ਅੱਜ Ludhiana ਦੇ ਮਾਨਯੋਗ ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਲਿਆਂਦਾ ਗਿਆ ਹੈ। ਹਾਲਾਂਕਿ ਅ, ਰਿਮਾਂਡ ਦਿੱਤਾ ਗਿਆ ਸੀਗਾ, ਪਰ ਹੁਣ ਵਕੀਲ ਸਾਹਿਬ ਤੋਂ ਪੁੱਛਦੇ ਹਾਂ ਕੀ ਪੂਰੀ ਮਾਮਲਾ, ਕੀ ਪੂਰੀ ਗੱਲਬਾਤ ਹੋਈ। ਕੀ ਨਾਮ ਹੈ ਤੁਹਾਡਾ?
ਐਡਵੋਕੇਟ ਵਿਸ਼ਵਾਸ ਬਾਂਸਲ।
ਵਿਸ਼ਵਾਸ ਜੀ, ਅੱਜ ਰਿਮਾਂਡ ਲਿੱਤਾ ਗਿਆ, ਅੱਜ ਰਿਮਾਂਡ ਲਈ ਲੈ ਕੇ ਆਏ ਸੀਗੇ, ਪਹਿਲਾਂ ਲਿੱਤਾ ਗਿਆ ਸੀ, ਉਹਨਾਂ ਪੇਸ਼ ਕਰਾਇਆ ਗਿਆ, ਕੀ ਗੱਲਬਾਤ ਹੋਈ, ਕੀ ਜੱਜ ਸਾਹਿਬ ਨੇ ਕਿਹਾ?
ਅੱਜ ਤੋਂ ਪਹਿਲਾਂ ਅਠਾਰਾਂ ਤਰੀਕ ਨੂੰ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀ, ਜਿਸ ਵਿੱਚ ਇਹਨਾਂ ਦੇ ਵਿੱਚ ਆਪਣੀ ਕਨਫੈਸ਼ਨ ਕਰਕੇ ਗਏ ਸੀਗੇ। ਉਸ ਦਿਨ ਜੱਜ ਸਾਹਿਬ ਨੇ ਇਹਨਾਂ ਨੂੰ ਸੱਤ ਦਿਨਾਂ ਦਾ ਰਿਮਾਂਡ ਦਿੱਤਾ ਸੀ, ਜੋ ਕਿ ਬਣਦੀ ਹੈ ਪੱਚੀ ਤਰੀਕ। ਲੇਕਿਨ ਪਤਾ ਨਹੀਂ ਕਿਹੜੀ ਸਾਜ਼ਿਸ਼ਾਂ, ਕਿਹੜੇ ਲੋਕ ਇਹਨਾਂ ਦੇ ਪਿੱਛੇ ਹੈਗੇ ਨੇ, ਜਿਨ੍ਹਾਂ ਨੇ ਅੱਜ ਤਰੀਕ ਚੌਵੀ ਨੂੰ ਹੀ ਇਹਨਾਂ ਨੂੰ ਅੱਜ ਪੇਸ਼ ਕੀਤਾ ਅਦਾਲਤ ਦੇ ਵਿੱਚ। ਜਦ ਕਿ ਅਸੀਂ ਕੋਰਟ 'ਚ ਜਾ ਕੇ ਪਤਾ ਕੀਤਾ ਤਾਂ ਉਹ ਕਹਿੰਦੇ ਕਿ ਸਾਨੂੰ ਐਸਐਚਓ ਦਾ ਪ੍ਰੈਸ਼ਰ ਸੀਗਾ, ਮੁਲਾਜ਼ਮਾਂ ਦਾ ਇਹ ਕਹਿਣਾ ਸੀ। ਤੇ ਜਦੋਂ ਅਸੀਂ ਐਸਐਚਓ ਸਾਹਿਬ ਨਾਲ ਉਹਦੇ ਨਾਲ ਗੱਲ ਕੀਤੀ ਕੋਰਟ ਦੇ ਵਿੱਚ, ਰੀਡਰ ਸਾਹਿਬ ਨਾਲ ਤੇ ਜੱਜ ਸਾਹਿਬ ਨਾਲ, ਤੇ ਜੱਜ ਸਾਹਿਬ ਨੇ ਕਿਹਾ ਕਿ ਅੱਜ ਨਹੀਂ ਪੇਸ਼ ਹੋਣਾ, ਤਰੀਕ ਤੇ ਹੀ ਲੈ ਕੇ ਆਓ ਤੇ ਤਰੀਕ ਤੇ ਹੀ ਕਰਨਾ ਹੈ। ਤੇ ਇਸ ਤੋਂ ਇਹ ਸਾਫ਼ ਪਤਾ ਲੱਗਦਾ ਕਿ ਜਾਂ ਤਾਂ ਇਹਦੇ ਵਿੱਚ ਸਾਜ਼ਿਸ਼ ਬਹੁਤ ਵੱਡੀ ਹੈ ਜਾਂ ਇਹ ਸਾਜ਼ਿਸ਼ ਥੋੜ੍ਹੀ ਹੈ। ਇਨਵੈਸਟੀਗੇਸ਼ਨ ਫੇਅਰ ਤੇ ਨਿਰਪੱਖ ਨਹੀਂ ਹੋ ਰਹੀ ਹੈ, ਇੱਕ ਪੱਖ ਦੀ ਹੋ ਰਹੀ ਹੈ, ਤੇ ਇੱਦਾਂ ਕਿਸੇ ਨੂੰ ਇਨਸਾਫ ਮਿਲਣ ਦੇ ਚਾਂਸਿਸ ਜਿਹੜੇ ਆ ਉਹ ਘੱਟ ਲੱਗਦੇ ਨੇ।
ਅੱਛਾ, ਜਿਵੇਂ ਕਿ ਤੁਹਾਨੂੰ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਸੱਤ ਦਿਨ ਦਾ ਰਿਮਾਂਡ ਸੀਗਾ ਤੇ ਪੰਜਵੇਂ ਦਿਨ ਤੇ ਹੀ ਲੈ ਕੇ ਆ ਗਏ, ਇਹ ਕਿੱਦਾਂ ਪੋਸੀਬਲ ਹੋ ਸਕਦਾ ਹੈ? ਕੋਈ ਕੋਈ ਇੱਦਾਂ ਦਾ ਕੇਸ ਕਦੀ ਆਇਆ ਇੱਦਾਂ ਦਾ?
ਇੱਦਾਂ ਦਾ ਕੇਸ ਕਦੇ ਨਹੀਂ ਆਇਆ, ਇਹ ਤਾਂ ਫਸਟ ਟਾਈਮ ਹੋਇਆ। ਜੱਜ ਸਾਹਿਬ ਨੇ ਵੀ ਉਹਨਾਂ ਨੂੰ ਪੁੱਛਿਆ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਕਿੱਦਾਂ ਮਤਲਬ ਇੱਕ ਦਿਨ ਪਹਿਲਾਂ ਲਿਆ, ਤੇ ਉਸ ਦੇ ਵਿੱਚ ਉਹਨਾਂ ਨੇ ਫਿਰ ਕੋ ਮਾਨਯੋਗ ਕੋਰਟ ਨਿਰਮਲਾ ਦੇਵੀ ਜੀ ਨੇ ਉਹਨਾਂ ਨੂੰ ਫਟਕਾਰ ਲਾਉਂਦੇ ਹੋਏ ਭੇਜਿਆ ਵਾਪਸ, ਤੇ ਉਹਨਾਂ ਨੇ ਕਿਹਾ ਕਿ ਇੱਦਾਂ ਦਾ ਕੁਛ ਅਸੀਂ ਕੋਈ ਸੁਣਵਾਈ ਨਹੀਂ ਕਰਾਂਗੇ ਬਿਨਾਂ ਤਰੀਕ ਤੋਂ, ਤੇ ਤਰੀਕ ਦੇ ਉੱਤੇ ਹੀ ਹੋਊਗੀ। ਤਾਂ ਹੁਣ ਜਿਹੜੀ ਬਣਦੀ ਤਰੀਕ ਹੈ ਸੱਤ ਦਿਨ ਦਾ ਰਿਮਾਂਡ ਲੈਣ ਤੋਂ ਬਾਵਜੂਦ ਉਹਦੇ ਵਿੱਚ ਹੋਊਗੀ। ਇਸ ਤੋਂ ਇੱਕ ਗੱਲ ਹੋਰ ਸਾਫ਼ ਕਲੀਅਰ ਹੁੰਦੀ ਹੈ ਕਿ ਜਿਹੜਾ ਐਡਮਿਨਿਸਟ੍ਰੇਸ਼ਨ ਹੈਗਾ, ਜਿਹੜੀ ਪੁਲਿਸ ਹੈ, ਉਹ ਆਪਣਾ ਵਰਕ ਜਾਂ ਤਾਂ ਫੇਅਰਲੀ ਨਹੀਂ ਕਰ ਰਹੀ ਹੈ ਜਾਂ ਉਹ ਇਨਵੈਸਟੀਗੇਸ਼ਨ ਨੂੰ ਕਰਕੇ ਥੱਕ ਗਈ ਹੈ।
ਤੇ ਇਸ ਲਈ ਇਹਦੇ ਤੇ ਬਣਦੀ ਜਿਹੜੀ ਹੈਗੀ ਆ, ਅਸੀਂ ਇਹਦੇ ਵਾਸਤੇ ਮਾਨਯੋਗ ਕੋਰਟ ਦੇ ਵਿੱਚ ਕੱਲ੍ਹ ਵੀ ਕਰਾਂਗੇ ਬਹਿਸ ਤੇ ਉਸ ਤੋਂ ਬਾਅਦ ਜਿਹੜਾ ਆਉਣ ਵਾਲਾ ਸਮੇਂ ਉਹ 'ਚ ਵੀ ਕਰਾਂਗੇ। ਜਦ ਕਿ ਉਹਨਾਂ ਨੇ ਕੋਈ ਐਪਲੀਕੇਸ਼ਨ ਪ੍ਰੀਪੋਨ ਦੀ ਐਪਲੀਕੇਸ਼ਨ ਨਹੀਂ ਦਿੱਤੀ, ਜਦ ਕਿ ਉਹਨਾਂ ਨੇ ਕੋਈ ਐਪਲੀਕੇਸ਼ਨ ਨਹੀਂ ਦਿੱਤੀ, ਉਹ ਜਸਟ ਉਹ ਬੰਦਿਆਂ ਨੂੰ ਉਹਨਾਂ ਨੂੰ ਲੈ ਕੇ ਆਏ ਆ। ਇਸ ਤੋਂ ਇਹ ਸਾਫ਼ ਪਤਾ ਲੱਗ ਰਿਹਾ ਕਿ ਜਿਹੜੀ ਇਨਵੈਸਟੀਗੇਸ਼ਨ ਸੱਤ ਦਿਨਾਂ ਦੇ ਵਿੱਚ ਉਹਨਾਂ ਨੇ ਕਰਨੀ ਸੀ, ਜਿਹੜੇ ਮੋਬਾਈਲ ਰਿਕਵਰ ਕਰਨੇ ਸੀ, ਜਿਹੜੇ ਉਹਨਾਂ ਨੇ ਸਕਰੂ ਡਰਾਈਵਰਸ ਹੋਰ ਚੀਜ਼ਾਂ ਜਿਹੜੀਆਂ ਰਿਕਵਰ ਕਰਨੀ ਸੀ ਮਾਨਯੋਗ ਅਦਾਲਤ ਦੀ ਤੌਰ ਤੇ, ਜਿਹੜੇ ਜਿਹੜੇ ਉਹਦੇ ਵਿੱਚ ਵਾਰਦਾਤ ਦੇ ਵਿੱਚ ਵੈਪਨਸ ਫੜੇ ਸੀਗੇ, ਉਹ ਵੈਪਨਸ ਹਜੇ ਤੱਕ ਕੋਈ ਰਿਕਵਰ ਨਹੀਂ ਕੀਤੇ ਹੈ ਤੇ ਜਿਹੜੀ ਇਨਵੈਸਟੀਗੇਸ਼ਨ ਆ ਉਹ ਫੇਅਰ ਨਹੀਂ ਹੋਈ ਹੈ।
ਤੇ ਜਿਹੜੀ ਲੇਡੀ ਸੀਗੀ, ਲੇਡੀ ਦੇ ਨਾਲ
ਉਹ ਜਿਹੜੀ ਲੇਡੀ ਸੀ ਉਹ ਵੀ ਪੇਸ਼ ਹੋਏ ਨੇ, ਉਹਨਾਂ ਵੱਲੋਂ ਇੱਕ ਵਕੀਲ ਸਾਹਿਬ ਵੀ ਪੇਸ਼ ਹੋਏ ਨੇ ਤੇ ਉਹਨਾਂ ਵੱਲੋਂ ਇਹ ਕਹਿਣਾ ਹੈਗਾ ਕਿ ਜਦ ਕਿ ਸਾਡਾ ਕਿਸੇ ਨਾਲ ਕੋਈ ਇਨਵੈਸਟੀਗੇਸ਼ਨ 'ਚ ਕੋਈ ਪਾਰਟ ਨਹੀਂ ਹੈ, ਤਾਂ ਸਾਨੂੰ ਨਹੀਂ ਪਤਾ, ਇਹ ਤਾਂ ਚਲੋ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਕਰਨੀ ਹੈ ਪੁਲਿਸ ਏਜੰਸੀ ਨੇ। ਸੋ ਅਸੀਂ ਵੇਟ ਕਰ ਰਹੇ ਹਾਂ ਕਿ ਫੇਅਰ ਇਨਵੈਸਟੀਗੇਸ਼ਨ ਕਰਕੇ ਪੁਲਿਸ ਵਾਲੇ ਜਿਹੜੇ ਹੈਗੇ ਇਹਨੂੰ ਲੈ ਕੇ ਆਉਣ। ਤੇ ਸਾਡੀ ਐਡਮਿਨਿਸਟ੍ਰੇਸ਼ਨ ਨੂੰ ਵੀ ਇਹੀ ਮੰਗ ਹੈ ਤੇ ਵਕੀਲ ਭਾਈਚਾਰੇ ਵੱਲੋਂ ਵੀ ਸਾਡੀ ਇਹੀ ਮੰਗ ਹੈ ਕਿ ਕੋਈ ਵੀ ਕੇਸ ਆ ਉਹਦੀ ਪੂਰੀ ਨਿਰਪੱਖ ਜਾਂਚ ਕੀਤੀ ਜਾਵੇ, ਫੇਅਰ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਉਹਨੂੰ ਸਿੱਟਾ ਰਿਪੋਰਟ ਜਿਹੜੀ ਉਹਦੀ ਬਣਾਈ ਜਾਂਦੀ ਹੈ ਉਹ ਬਿਲਕੁਲ ਫੇਅਰ ਬਣਾਈ ਜਾਵੇ।
ਹੁਣ ਅਗਲੀ ਤਰੀਕ ਕਦੋਂ ਸੁਣਾਈ ਗਈ?
ਉਹਦੀ ਤਰੀਕ ਪੱਚੀ ਤਰੀਕ ਹੈ ਜੀ, ਕਿਉਂਕਿ ਅਠਾਰਾਂ ਤਰੀਕ ਨੂੰ ਹੋਇਆ ਸੀ, ਅਠਾਰਾਂ ਤੋਂ ਬਾਅਦ ਸੱਤ ਦਿਨਾਂ ਦਾ ਰਿਮਾਂਡ ਮਿਲਿਆ ਜੀ, ਪੱਚੀ ਤਰੀਕ ਨੂੰ ਪੇਸ਼ ਹੋਣਾ। ਤੇ ਅੱਜ ਹੀ ਇੱਕ ਦਿਨ ਪਹਿਲਾਂ ਹੀ ਪ੍ਰੀ ਪੋਨ ਦੇ ਵਿੱਚ ਲਿਆਏ ਤੇ ਲਿਆ ਕੇ ਇਹਦੇ ਵਿੱਚ ਇਹਨਾਂ ਦਾ ਇਹ ਸੀਗਾ ਮੰਨਣਾ ਕਿ ਅੱਜ ਕਿਹੜਾ ਕਿਸੇ ਨੇ ਹੋਣਾ, ਨਾ ਤਾਂ ਕੰਪਲੇਨੈਂਟ ਸਾਈਡ ਤੋਂ ਹੋਣਾ ਤੇ ਨਾ ਹੀ ਉਹਦੇ ਵਿੱਚੋਂ ਕਿਸੇ ਹੋਰ ਨੇ ਹੋਣਾ। ਇਹਨਾਂ ਨੇ ਆਪਣੇ ਆਪ ਨੂੰ ਰਿਮਾਂਡ ਇਹਨਾਂ ਨੂੰ ਜੁਡੀਸ਼ੀਅਲ ਕਰਨ ਦੇ ਬੇਸ ਦੇ ਉੱਤੇ ਇਸ ਇਸ ਲੈ ਕੇ ਆਏ ਸੀ। ਤੇ ਇਸ ਲਈ ਸਾਡੀ ਤਾਂ ਇਹੀ ਮੰਗ ਹੈ ਪ੍ਰਸ਼ਾਸਨ ਨੂੰ, ਪਰਿਵਾਰ ਵੱਲੋਂ ਦੀ ਸਾਨੂੰ ਮੈਂਬਰਾਂ ਦਾ ਕਾਲ ਆਇਆ ਕਿ ਇੱਦਾਂ ਦਾ ਉਹਨਾਂ ਨੂੰ ਪੇਸ਼ ਕੀਤਾ, ਤਾਂ ਅਸੀਂ ਮਦਈ ਵਾਲੇ ਪਾਸੋਂ ਆਏ, ਆ ਕੇ ਅਸੀਂ ਉਹਨਾਂ ਨਾਲ ਗੱਲ ਕੀਤੀ ਤੇ ਸਾਰੀ ਜਾਂਚ ਕੀਤੀ ਤੇ ਸਾਨੂੰ ਉੱਥੇ ਪਤਾ ਲੱਗਿਆ ਕਿ ਪੁਲਿਸ ਇਹਦੇ ਵਿੱਚ ਬਿਲਕੁਲ ਗਲਤ ਕੰਮ ਕਰ ਰਹੀ ਹੈ।
ਪਰਿਵਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇਹ ਤੁਹਾਨੂੰ ਕੀ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਇਹਦੇ ਹੱਕ 'ਚ ਹੈ? ਲੈ-
ਪੁਲਿਸ ਪ੍ਰਸ਼ਾਸਨ ਦੇ ਹੱਕ 'ਚ ਹੈ ਜਾਂ ਨਹੀਂ ਹੱਕ 'ਚ, ਇਹ ਤਾਂ ਚਲੋ ਇੱਕ ਵਿਸ਼ਾ ਹੈਗਾ ਸੋਚਣ ਦਾ, ਲੇਕਿਨ ਜਿਸ ਹਿਸਾਬ ਨਾਲ ਇਹਨਾਂ ਦੇ ਜਿਹੜੇ ਵਿੱਚ ਐਕਸ਼ਨ ਹੈਗੇ ਆ, ਅੱਜ ਦੇ ਐਕਸ਼ਨ ਤੋਂ ਐਂ ਹੀ ਲੱਗ ਰਿਹਾ ਕਿ ਜਿੱਦਾਂ ਪੁਲਿਸ ਪ੍ਰਸ਼ਾਸਨ ਹੀ ਇਹਨਾਂ ਨੂੰ ਮੋਟੀਵੇਟ ਕਰਦੀ ਹੈ ਇੱਦਾਂ ਦੇ ਕ੍ਰਿਮੀਨਲਸ ਨੂੰ।
ਅੱਜ ਅੱਜ ਦਾ ਅੱਜ ਅੱਜ ਕਿੱਦਾਂ ਲੱਗਿਆ?
ਹੀਨੀਅਸ ਕ੍ਰਾਈਮ, ਇੰਨਾ ਵੱਡਾ ਹੀਨੀਅਸ ਕ੍ਰਾਈਮ ਹੋਣ ਤੋਂ ਬਾਵਜੂਦ ਪੁਲਿਸ ਪ੍ਰਸ਼ਾਸਨ ਇੱਦਾਂ ਦਾ ਕੰਮ ਕਰਦੀ ਹੈ, ਤਾਂ ਇਹਦੇ ਵਿੱਚ ਬੜੀ ਸੋਚ ਸੋਚਣ ਵਾਲੀ ਗੱਲ ਹੈ।
ਅੱਛਾ, ਕੀ ਨਾਮ ਹੈ ਤੁਹਾਡਾ?
ਸੌਰਵ ਕਪੂਰ ਐਡਵੋਕੇਟ।
ਸੌਰਵ ਜੀ, ਅ, ਇੱਕ ਪਤੀ ਪਤਨੀ ਦਾ ਬੜਾ ਪਵਿੱਤਰ ਰਿਸ਼ਤਾ ਹੁੰਦਾ ਨਾ, ਤੇ ਇੱਕ ਪਤੀ ਨੇ ਹੀ ਪਲੈਨਿੰਗ ਕਰਕੇ ਇੱਕ ਆਪਣੀ ਪਤਨੀ ਦੀ ਹੱਤਿਆ ਕਰਾਤੀ। ਦੇਰ ਰਾਤ ਪਾਰਟੀ ਵੀ ਹੁੰਦੀ ਹੈ, ਡਾਂਸਿੰਗ ਵੀ ਹੁੰਦੀ ਹੈ, ਇੱਕ ਵਧੀਆ ਮਾਹੌਲ ਬਣਿਆ ਹੁੰਦਾ ਵਾ, ਤੇ ਅਚਾਨਕ ਹੀ ਮਾਹੌਲ ਨੂੰ ਵਿਗੜ ਵਿਗਾੜ ਦਿੰਦੇ ਆ ਇੱਕ ਪ- ਆਪਣਾ ਇਨਸਾਨ। ਕਿਸ ਤਰ੍ਹਾਂ ਦੇ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਸਾਰੀ ਘਟਨਾ ਇੰਜ ਲੱਗਦੀ ਹੈ ਕਿ ਇੱਕ ਸਕ੍ਰਿਪਟ ਦੀ ਤਰ੍ਹਾਂ ਅਲੋਕ ਮਿੱਤਲ ਵੱਲੋਂ ਇਹ ਸਾਰੀ ਇੱਕ ਸਕ੍ਰਿਪਟ ਬਣਾਈ ਗਈ ਤਾਂ ਕਿ ਉਹ ਜਿਹੜੇ ਜਿਹੜੀ ਕੁੜੀ ਦੇ ਨਾਲ ਉਹਦਾ ਰਿਲੇਸ਼ਨ ਸੀਗਾ ਕਿ ਉਹਦੇ ਮਨਸੂਬਿਆਂ ਦੇ ਵਿੱਚ ਉਹ ਠੀਕ ਉਤਰ ਸਕੇ। ਮਤਲਬ ਪਤੀ ਪਤਨੀ ਦਾ ਰਿਸ਼ਤਾ ਇੱਕ ਬਹੁਤ ਪਵਿੱਤਰ ਰਿਸ਼ਤਾ ਹੁੰਦਾ ਹੈ। ਆਪਾਂ ਸਭ ਲੋਕ ਦੇਖਦੇ ਆ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਆਂਢ ਗੁਆਂਢ ਦੇ ਵਿੱਚ। ਲੋਕਾਂ ਦਾ ਇਸ ਘਟਨਾ ਤੋਂ ਬਾਅਦ ਵਿਸ਼ਵਾਸ ਉੱਡ ਗਿਆ। ਸਭ ਲੋਕ ਇੱਕ ਸ਼ੱਕ ਦੀ ਨਿਗਾਹ ਨਾਲ ਕਿ ਅਲੋਕ ਮਿੱਤਲ ਨੇ ਇਦਾਂ ਦੀ ਘਟਨਾ ਕੀਤੀ। ਅਲੋਕ ਮਿੱਤਲ ਵੈਸੇ ਤਾਂ ਹੈ ਤਾਂ ਬੰਦਾ ਹੀ ਇੱਕ, ਪਰ ਇੱਕ ਬੰਦੇ ਨੇ ਇਸ ਤਰੀਕੇ ਦੀ ਹਟਨਾ ਘਟਨਾ ਨੂੰ ਅੰਜਾਮ ਦਿੱਤਾ ਹੈ, ਤੋ ਮਤਲਬ ਕਿਤੇ ਨਾ ਕਿਤੇ ਇਹਦੇ ਆਪਾਂ ਕ੍ਰਾਈਮ ਪੈਟਰੋਲ ਦੇਖਦੇ ਹਾਂ, ਉਸ ਤੋਂ ਵੱਡੀ ਘਟਨਾ ਇਹ ਦੇਖਣ ਨੂੰ ਮਿਲੀ ਹੈ।
ਅੱਛਾ ਸੌਰਵ ਜੀ, ਇੱਕ ਕੋਲਕਾਤਾ 'ਚ ਤੁਹਾਨੂੰ ਕੇਸ ਯਾਦ ਹੋਣਾ, ਇੱਕ ਡਾਕਟਰ ਦੇ ਨਾਲ ਵੀ ਇੱਦਾਂ ਹੀ ਸਾਜ਼ਿਸ਼ ਨਾਲ ਰਚਿਆ ਗਿਆ ਤੇ ਕਾਫੀ ਪੁਲਿਸ ਨੂੰ ਮੁਸ਼ੱਕਤ ਕਰਨੀ ਪਈ ਸੀਗੀ, ਕਾਫੀ ਹਾਈ ਕੋਰਟ ਹਾਈ ਕੋਰਟ ਨੂੰ ਮੁਸ਼ੱਕਤ ਕਰਨੀ ਪਈ ਸੀ ਇਸ ਕੇਸ 'ਤੇ ਸਟੱਡੀ ਕਰਨ ਵਾਸਤੇ। ਇਹ ਉੱਦਾਂ ਦਾ ਜੋੜ ਸਕਦੇ ਹਾਂ ਅਸੀਂ, ਇਹਨੂੰ ਦੇਖ ਸਕਦੇ ਹਾਂ ਅਸੀਂ?
ਦੇਖੋ, ਇਹਦੇ ਵਿੱਚ ਤੋਂ ਸਿੱਧਾ ਸਿੱਧਾ ਆਪਣੇ ਸਤਾਰਾਂ ਫਰਵਰੀ ਨੂੰ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਜੀ ਨੇ ਸਿੱਧਾ ਹੀ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਕਿ ਦੋਸ਼ੀਆਂ ਨੇ ਆਪਣਾ ਜੁਰਮ ਕਬੂਲ ਕੀਤਾ ਹੈ, ਤੇ ਜੁਰਮ ਕਬੂਲ ਕੀਤਾ ਤਾਂ ਉਹ ਆਪਾਂ ਨਿਆਲੇ ਅੱਗੇ ਬਸ ਬੇਨਤੀ ਕਰਦੇ ਹਾਂ ਕਿ ਜਿਹੜੀ ਇਨਵੈਸਟੀਗੇਸ਼ਨ ਹੈ, ਅਗਰ ਕੁਝ ਵੀ ਰਹਿੰਦੀ ਹੈ, ਵੈਸੇ ਤਾਂ ਦੋਸ਼ੀ ਨੇ ਆਪਣਾ ਜੁਰਮ ਕਬੂਲ ਕਰ ਲਿਆ ਤਾਂ ਉਹਨੂੰ ਸਜ਼ਾ ਸੁਣਾਉਣੀ ਚਾਹੀਦੀ ਹੈ, ਕੋਈ ਅੱਗੇ ਦੀ ਕੋਈ ਗੱਲ ਬਚਦੀ ਨਹੀਂ ਹੈ। ਅੱਜ ਅਸੀਂ ਕੱਲ੍ਹ ਲੜਕੀ ਦਾ ਭੋਗ ਹੈ ਪੱਚੀ ਤਰੀਕ ਨੂੰ, ਤੇ ਪੂਰਾ ਪਰਿਵਾਰ ਦੇ ਵਿੱਚ ਮਤਲਬ ਇੱਕ ਤਰੀਕੇ ਨਾਲ ਮਾਤਮ ਛਾਇਆ ਪਿਆ, ਖੁਸ਼ੀ ਦਾ ਕੋਈ ਮਤਲਬ ਹਲੇ ਉਹਨਾਂ ਦੇ ਇੱਕ ਸਿਸਟਰ ਦੇ ਬੇਟਾ ਹੋਇਆ, ਲਿਪਸੀ ਦੇ ਇੱਕ ਭਰਾ ਸਿਸਟਰ ਦੇ, ਪਰ ਖੁਸ਼ੀ ਦਾ ਕੋਈ ਨਹੀਂ, ਮਾਤਮ ਐਸਾ ਹੈ, ਬੱਚੇ ਰੁੱਲ ਗਏ, ਸਾਰਾ ਪਰਿਵਾਰ ਰੁੱਲ ਗਿਆ, ਕਿਸੇ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਕਿ ਅੱਗੇ ਕੀ ਹੋਣਾ, ਕੀ ਫਿਊਚਰ ਹੈ ਬੱਚਿਆਂ ਦਾ। ਤੋ ਐਸੀ ਨਿਆਲੇ ਅੱਗੇ ਸਿਰਫ ਇੱਕੋ ਇੱਕ ਮੰਗ ਕਰ ਰਹੇ। ਅੱਜ ਵੀ ਅਸੀਂ ਵਕੀਲ ਭਾਈਚਾਰੇ ਵੱਲੋਂ ਵੀ ਔਰ ਸਮਾਜਿਕ ਆਗੂ ਸਭ ਲੋਕ ਖੜੇ ਹੋਏ ਅਸੀਂ ਅਸੀਂ ਵਿਰੋਧ ਵੀ ਦਰਜ ਕੀਤਾ ਜਦੋਂ ਅਲੋਕ ਮਿੱਤਲ ਆਏ, ਬੇਨਤੀ ਕੀਤੀ ਨਿਆਲੇ ਅੱਗੇ ਆਪਣੀ ਪ੍ਰੋਟੈਸਟ ਕਰਕੇ ਕਿ ਅਲੋਕ ਮਿੱਤਲ ਦੇ ਮਾਮਲੇ ਦੇ ਵਿੱਚ ਕੋਈ ਵੀ ਢਿੱਲ ਨਹੀਂ ਵਰਤਣੀ ਚਾਹੀਦੀ।
ਕੈਂਡਲ ਮਾਰਚ ਵੀ ਤੁਸੀਂ ਵੀ ਸੀਗੇ, ਕੋਈ ਫਾਂਸੀ
ਬਿਲਕੁਲ, ਐਸੀ ਉਸ ਪਰਿਵਾਰ ਦੇ ਬਹੁਤ ਕਰੀਬੀ ਲੋਕ ਹੈ, ਪਰਿਵਾਰ ਦੇ ਨਾਲ ਜੁੜੇ ਹੋਏ ਲੋਕ ਹੈ, ਅਸੀਂ ਉਸ ਪਰਿਵਾਰ ਨੂੰ ਜਾਣਦੇ ਹਾਂ ਕਿ ਉਸ ਪਰਿਵਾਰ ਦੇ ਵਿੱਚ ਤਾਂ ਕੋਈ ਛਲ ਕਪਟ ਨਾਮ ਦੀ ਕੋਈ ਚੀਜ਼ ਨਹੀਂ। ਸਾਡੀ ਭੈਣ ਜਿਹੜੀ ਲਿਪਸੀ ਹੈ, ਬਿਲਕੁਲ ਸਾਧਾਰਨ ਪਰਿਵਾਰ ਤੋਂ ਹੈ, ਮਾਨਸਾ ਪਰਿਵਾਰ ਤੋਂ ਹੈ, ਔਰ ਇੱਥੇ ਵੀ ਉਹਦਾ ਇੱਕ ਸਧਾਰਨ ਜੀਵਨ, ਜਿੱਦਾਂ ਇੱਕ ਪਤਨੀ ਦਾ ਪਤੀ ਲਈ ਰਹਿਣਾ ਚਾਹੀਦਾ ਉੱਦਾਂ ਦਾ ਜੀਵਨ, ਜਿੱਦਾਂ ਮਾਂ ਦਾ ਆਪਣੇ ਬੱਚਿਆਂ ਲਈ ਰਹਿਣਾ ਚਾਹੀਦਾ ਉੱਦਾਂ ਦਾ ਜੀਵਨ, ਪਿਆਰ ਵਾਲਾ ਜੀਵਨ। ਪਰ ਲੜਕੀ ਨੂੰ ਪਤਾ ਹੀ ਨਹੀਂ, ਉਹ ਰਾਤ ਨੂੰ ਡਾਂਸ ਕਰਕੇ ਆ ਰਹੀ ਹੈ, ਉਹਨੂੰ ਜੋ ਦਿਖਾਇਆ ਗਿਆ ਸਕ੍ਰਿਪਟ ਦੇ ਵਿੱਚ, ਪਰ ਉਸ ਤੋਂ ਬਾਅਦ ਬਰਫ਼ ਵਾਲੇ ਸੂਏ ਦੇ ਨਾਲ ਉਹਨੂੰ ਮਾਰਿਆ ਗਿਆ ਐਡਾ ਦਰਿੰਦਗੀ ਨਾਲ। ਤੋਂ ਅਲੋਕ ਮਿੱਤਲ ਦੇ ਮਾਮਲੇ ਦੇ ਵਿੱਚ ਮੇਰੀ ਸਾਰੇ ਇਕੱਲੇ Ludhiana ਨਹੀਂ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਸਾਰੇ ਲੋਕ ਇਕੱਠੇ ਹੋ ਕੇ ਇੱਕ ਪ੍ਰੈਸ਼ਰ ਕ੍ਰੀਏਟ ਕਰੀਏ ਨਿਆਲੇ ਤੇ ਉਸ, ਤਾਂ ਕਿ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਸਜ਼ਾ ਮਿਲ ਸਕੇ।
ਅੱਛਾ ਸੌਰਵ ਜੀ, ਉਹ ਕੋਈ ਪ੍ਰਾਪਰਟੀ ਦੀ ਵੀ ਗੱਲ ਹੋਈ ਸੀਗੀ ਕਿ ਪ੍ਰਾਪਰਟੀ ਬੱਚਿਆਂ ਨੂੰ ਦੇਣੀ ਚਾਹੀਦੀ ਹੈ, ਕਿਸ ਕੀ ਕੇਸ ਤੇ ਸਟੱਡੀ ਹੋ ਰਹੀ ਹੈ?
ਇਸ ਦੇ ਉੱਤੇ ਕੋਈ ਹਜੇ ਤੱਕ ਸਾਨੂੰ ਪਰਿਵਾਰ ਵੱਲੋਂ ਕੋਈ ਸੁਨੇਹਾ ਨਹੀਂ ਹੈ, because ਉਹ ਹਜੇ ਸ਼ੋਕ ਦੇ ਮਾਹੌਲ ਦੇ ਕਾਰਨ, ਜਿੱਦਾਂ ਸੌਰਵ ਜੀ ਨੇ ਤੁਹਾਨੂੰ ਦੱਸਿਆ ਕਿ ਕੱਲ੍ਹ ਉਹਨਾਂ ਦਾ ਭੋਗ ਹੈ ਤੇ ਸਾਰਾ ਪਰਿਵਾਰ ਭੋਗ ਦੀ ਵਿੱਚ ਹੀ ਲੱਗਾ ਹੋਇਆ ਹੈ ਤੇ ਇੰਨਾ ਮਾਤਮ ਦਾ ਸ਼ੋਕ ਦਾ ਹੈਗਾ ਕਿ ਬੱਚਿਆਂ ਦਾ ਇਹ ਨਹੀਂ ਸਮਝ ਆ ਰਿਹਾ ਕਿ ਬੱਚਿਆਂ ਨੂੰ ਕਿਸ ਐਂਗਲ ਨਾਲ ਉਹਨੂੰ ਦੱਸਿਆ ਜਾਵੇ, ਕਿਉਂਕਿ ਉਹਨਾਂ ਦੀ ਉਮਰਾਂ ਵੀ ਹਜੇ ਛੋਟੀਆਂ ਨੇ। ਇੱਕ ਬੱਚਾ ਉਹਨਾਂ ਦਾ ਅੱਠਵੀਂ ਦੇ ਵਿੱਚ ਹੈ, ਇੱਕ ਉਹਨਾਂ ਦਾ ਸੈਕਿੰਡ ਕਲਾਸ ਦੇ ਵਿੱਚ ਹੈ। ਸੋ ਇਸ ਲਈ ਇਹਦੇ ਉੱਤੇ ਵੀ ਵਿਚਾਰ ਕਰਾਂਗੇ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਜਿਹੜੀ ਅਪਡੇਟਸ ਹੋ ਗਈਆਂ ਉਹ ਦਿੰਦੇ ਰਵਾਂਗੇ। ਲੇਕਿਨ ਪ੍ਰਸ਼ਾਸਨ ਨੂੰ ਆਪਣਾ ਕੰਮ ਬਿਲਕੁਲ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ ਕਿ ਪ੍ਰਸ਼ਾਸਨ ਇੱਦਾਂ ਦਾ ਕੰਮ ਨਾ ਕਰੇ ਤਾਂ ਕਿ ਜੋ ਇੱਕ ਗਲਤ ਐਗਜ਼ਾਮਪਲ ਹੋਵੇ।
ਲੱਗ ਰਿਹਾ ਸੀ ਅੱਜ ਵੀ ਖੁੱਲੇ ਖੁੱਲੇ ਇੱਕ ਜਿੱਦਾਂ ਇੱਕ ਜਿੱਦਾਂ ਬਸ ਚੋਰੀ ਚਕਾਰੀ ਬੰਦੇ ਨੂੰ ਨਹੀਂ ਜਿੱਦਾਂ ਲੈ ਕੇ ਪੁਲਿਸ ਫੜ ਕੇ ਲੈ ਕੇ ਜਾਂਦੀ, ਉੱਦਾਂ ਲੈ ਕੇ ਘੁੰਮਦੇ ਪਏ ਸੀ ਅਲੋਕ ਮਿੱਤਲ ਨੂੰ। ਇਸ ਤਾਂ ਇੱਥੇ ਚਾਰ ਚਾਰ ਵਕੀਲ ਭਾਈਚਾਰੇ ਦੇ ਲੋਕ ਬੈਠੇ ਸੀ ਔਰ ਦੋ ਸਾਥੀ ਬੈਠੇ ਸੀ, ਦੱਸਿਆ ਇਸ ਤਾਂ ਦੇਖਿਆ ਅਲੋਕ ਮਿੱਤਲ ਜਾ ਰਿਹਾ, ਤਾਂ ਅਸੀਂ ਆਪਣੇ ਗੁੱਸੇ ਦੇ ਵਿੱਚ ਸਾਰੇ ਲੋਕ ਇਕੱਠੇ ਹੋ ਕੇ ਇੱਕ ਵਿਰੋਧ ਦਰਜ ਕੀਤਾ ਕਿ ਆਹ ਕੀ ਕਿਸ ਤਰੀਕੇ ਦਾ ਐਡਾ ਵੱਡਾ ਕ੍ਰਿਮੀਨਲ ਬੰਦਾ ਨੂੰ ਤੁਸੀਂ ਇਹ ਦੋ ਤਿੰਨ ਮੁਲਾਜ਼ਮਾਂ ਦੇ ਨਾਲ ਚੱਕੀ ਫਿਰਦੇ ਪਏ ਹੋ, ਉਹ ਇਹ ਲੋਕ ਤਾਂ ਕੱਲ੍ਹ ਨੂੰ ਭੱਜ ਜਾਣਗੇ, ਕੀ ਕਰੇਗਾ ਪੁਲਿਸ ਪ੍ਰਸ਼ਾਸਨ ਜੀ? ਸਾਡੀ ਸਖਤ ਹਦਾਇਤ, ਸਖਤ ਨਿਵੇਦਨ ਵੀ ਕਰਦੇ ਆ ਕਮਿਸ਼ਨਰ ਸਾਹਿਬ ਨੇ ਜਿੱਦਾਂ ਇੱਕ ਦਿਨ ਦੇ ਵਿੱਚ ਫਾਈਲ ਸਾਰੀ ਗੁੱਥੀ ਸੁਲਝਾਈ ਹੈ, ਇਸ ਮਾਮਲੇ ਦੇ ਵਿੱਚ ਅਨੋਖ ਮਿੱਤਲ ਨੂੰ ਸਖਤ ਰੱਖਿਆ ਜਾਵੇ। ਪਰਿਵਾਰ ਨੂੰ ਇਦਾਂ ਨਾ ਦ- ਲੱਗੇ ਕਿ ਅਨੋਖ ਮਿੱਤਲ ਵਰਗੇ ਮੁਜਰਿਮ ਤਾਂ ਖੁੱਲੇ ਦੇ ਵਿੱਚ ਘੁੰਮਦੇ ਪਏ ਨੇ, ਹੱਸਦੇ ਪਏ ਨੇ, ਦੇਖਦਾ ਕਚਹਿਰੀ ਦੇ ਵਿੱਚ ਇਹ ਘੁੰਮ ਰਿਹਾ। ਤੋ ਮੇਰੀ ਬੇਨਤੀ ਹੈ, ਇਸ ਮਾਮਲੇ ਨੂੰ ਜਲਦ ਤੋਂ ਜਲਦ ਨਿਆਂਲਿਆਂ ਨੂੰ ਵੀ ਅਪੀਲ ਹੈ ਔਰ ਸਮਾਜਿਕ ਜਿੰਨੇ ਲੋਕ ਤੁਹਾਡੇ Ludhiana Live ਰਾਹੀਂ ਦੇਖ ਰਹੇ ਨੇ ਕਿ ਸਾਰੇ ਲੋਕ ਇੱਕ ਆਵਾਜ਼ ਬਣੀਏ ਤਾਂ ਕਿ ਅਨੋਖ ਮਿੱਤਲ ਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਮਿਲ ਸਕੇ।
ਸੋ ਬਿਲਕੁਲ ਇਹ ਸਾਡੇ ਨਾਲ ਸੀਗੇ ਵਕੀਲ ਐਡਵੋਕੇਟ ਸੌਰਵ ਤੇ ਐਡਵੋਕੇਟ ਬਾਂਸਲ ਜੀ, ਜਿਨ੍ਹਾਂ ਨੇ ਕਿਹਾ ਕਿ ਅੱਜ ਅ, ਮਾਨਯੋਗ ਅਦਾਲਤ ਵਿੱਚ ਪੁਲਿਸ ਨੇ ਅੱਜ ਰਿਮਾਂਡ ਲਿੱਤਾ ਸੀਗਾ ਪਹਿਲੇ ਤੇ ਅੱਜ ਪੇਸ਼ ਕਰਨਾ ਸੀ। ਕਿਉਂ ਪੇਸ਼ ਕਰਨਾ ਸੀ? ਪੰਜ ਸੱਤ ਦਿਨ ਦਾ ਰਿਮਾਂਡ ਸੀ, ਪੰਜਵੇਂ ਦਿਨ ਲੈ ਕੇ ਆਏ। ਪੱਚੀ ਤਰੀਕ ਦੀ ਜਿਹੜੀ ਕਿ ਤਾਰੀਖ ਅ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਨਾ ਸੀਗਾ ਤੇ ਅੱਜ ਲੈ ਕੇ ਆਏ ਤੇ ਮਾਨਯੋਗ ਅਦਾਲਤ ਦੇ ਵੱਲੋਂ, ਕੋਰਟ ਸਾਹਿਬ, ਜੱਜ ਸਾਹਿਬ ਵੱਲੋਂ ਅੱਜ ਇਹਨਾਂ ਨੂੰ ਫਟਕਾਰ ਲਗਾਈ ਗਈ ਪੁਲਿਸ ਪ੍ਰਸ਼ਾਸਨ ਨੂੰ ਕਿ ਇਸ ਨੂੰ ਅ, ਟਾਈਮ ਸਮੇਂ ਤੇ ਲਿਆ ਲਿਆਂਦਾ ਜਾਵੇ, ਨਾ ਕਿ ਪਹਿਲੇ ਲਿਆਂਦਾ ਜਾਵੇ। ਹਾਲਾਂਕਿ ਵ- ਵਕੀਲ ਭਾਈਚਾਰੇ ਵੱਲੋਂ ਬੇਨਤੀ ਕੀਤੀ ਗਈ ਪੁਲਿਸ ਪ੍ਰਸ਼ਾਸਨ ਨੂੰ ਕਿ ਬਿਲਕੁਲ ਇਸ ਦੇ ਉੱਤੇ ਕੜੀ ਤੋਂ ਕੜੀ ਜਿਹੜੀ ਕੀ ਹੈ ਸਜ਼ਾ, ਇਸ ਤੇ ਕਾਰਵਾਈ ਜਿਹੜੀ ਕੀ ਹੈ ਸੁਣਾਈ ਜਾਏ ਤੇ ਬਿਲਕੁਲ ਵੀ ਢਿੱਲ ਨਾ ਜਿਹੜੀ ਕੀ ਹੈ ਨਾ ਛੱਡੀ ਜਾਵੇ। ਆਉਣ ਵਾਲੇ ਸਮੇਂ ਦੇਖਣਾ ਹੋਏਗਾ ਕਿ ਅਨੋਖ ਮਿੱਤਲ, ਜੋ ਕਿ ਪਤਨੀ ਕਾਂਡ ਦੇ ਆਪਣੀ ਪਤਨੀ ਨਾਲ ਹੀ ਜਿਹੜੀ ਕੀ ਹੈ ਕਤਲ ਕਰ ਦਿੱਤਾ, ਉਸ ਦੇ ਵਿੱਚ ਅੱਗੇ ਕੇਸ ਦੇ ਵਿੱਚ ਕੀ ਸਮਾਚਾਰ ਆਏਗਾ। ਜੁੜਿਓ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।